ਦੇਖੋ, Theatre artist ਵੀ ਇੱਕ ਸ਼ੁਰੂਆਤ ਹੀ ਹੈ, ਕਿਉਂਕਿ ਜਦੋਂ ਸਾਨੂੰ ਕੋਈ ਨਹੀਂ ਝੱਲਦਾ, ਜਦੋਂ ਸਿਨੇਮੇ ਵਾਲੇ ਨੇੜੇ ਨਹੀਂ ਲੱਗਣ ਦਿੰਦੇ, ਟੀਵੀ ਵਾਲੇ ਦਰਵਾਜ਼ਾ ਨਹੀਂ ਖੋਲ੍ਹਦੇ ਤੁਹਾਡੇ ਲਈ, ਸਟੇਜ ਇੱਕ ਐਸੀ ਚੀਜ਼ ਹੈ ਜਿਹੜੀ ਸਾਰਿਆਂ ਨੂੰ welcome ਕਰਦੀ ਹੈ। ਜੇ ਕੋਈ ਆਪਣੇ ਨਾਲ ਰਲਾਉਂਦਾ ਤਾਂ ਠੀਕ ਹੈ, ਨਹੀਂ ਤੇ ਆਪ ਹੀ ਕਰੀ ਜਾਓ। ਸਟੇਜ ਥੋੜ੍ਹਾ ਕਹਿੰਦੀ ਮੇਰੇ 'ਤੇ ਪਰਫੋਰਮ ਕਿਉਂ ਕਰ ਰਹੇ ਆ। ਮੈਟਰ ਇਹ ਕਰਦਾ ਤੁਸੀਂ ਪਰਫੋਰਮ ਕੀ ਕਰ ਰਹੇ ਹੋ। ਥੀਏਟਰ ਕਰਦੇ ਕਰਦੇ ਲੋਕਾਂ ਨੂੰ ਤੁਸੀਂ ਕਿਵੇਂ ਪ੍ਰਭਾਵਿਤ ਕਰਦੇ ਹੋ, ਲੋਕਾਂ ਦੇ ਮਨਾਂ 'ਚ ਕਿਵੇਂ ਥਾਂ ਬਣਾਉਂਦੇ ਹੋ, ਉਹ ਜਿੱਦਾਂ ਜਿੱਦਾਂ ਥਾਂ ਬਣਦੀ ਜਾਂਦੀ ਉੱਦਾਂ ਉਹਦਾ ਰਾਹ ਬਣਦਾ ਜਾਂਦਾ। ਅਤੇ ਇੱਦਾਂ ਹੀ ਮੈਂ ਰਾਹ ਬਣਾਏ ਨੇ ਜੀ ਆਪਣੇ। ਜਦੋਂ ਸਟੇਜ 'ਤੇ ਪਰਫੋਰਮ ਕਰਨਾ, ਫਿਰ ਕਿਸੇ ਨੂੰ ਚੰਗਾ ਲੱਗਾ, ਕਿਸੇ ਨੇ ਟੈਲੀਵਿਜ਼ਨ 'ਤੇ ਇਨਵਾਈਟ ਕੀਤਾ, ਟੈਲੀਵਿਜ਼ਨ ਤੋਂ ਬਾਅਦ ਫਿਰ ਪ੍ਰਾਈਵੇਟ ਸੈਟਲਾਈਟ ਚੈਨਲਾਂ 'ਤੇ, ਉਸ ਤੋਂ ਬਾਅਦ ਸਿਨੇਮੇ ਨੇ welcome ਕੀਤਾ। ਨਹੀਂ, ਕਿਰਦਾਰ ਕੋਈ ਇੱਕ ਨਹੀਂ ਹੁੰਦਾ ਜਿਹੜਾ ਆਕਰਸ਼ਿਤ ਕਰਦਾ ਤੁਹਾਨੂੰ। ਇਹ ਲਾਈਨ ਹੀ ਐਸੀ ਹੈ ਜੀ ਜਿਹੜੀ ਤੁਹਾਡੇ ਅੰਦਰ ਜਦੋਂ ਥੋੜ੍ਹੀ ਜਿਹੀ ਵੀ ਪ੍ਰਬਲਤਾ ਹੋਵੇ ਇਸ ਕੰਮ ਨੂੰ ਲੈ ਕੇ ਕਿ ਮੈਂ Actor ਬਣਨਾ, ਫਿਰ ਤੁਹਾਨੂੰ ਉਹ ਚੀਜ਼ ਆਪਣੇ ਵੱਲ ਖਿੱਚਦੀ ਹੈ। ਇੱਕ ਮੈਗਨੈਟਿਕ ਪਾਵਰ ਹੁੰਦੀ ਹੈ ਕਿਸੇ ਚੀਜ਼ ਦੇ ਵਿੱਚ, ਅਤੇ ਮੈਨੂੰ ਲੱਗਦਾ ਮੇਰੇ ਵਾਸਤੇ ਮੈਗਨੈਟਿਕ ਪਾਵਰ ਇਹ ਸੀ, ਇਹ ਸਾਡੀ ਜਿਹੜੀ ਐਕਟਿੰਗ ਲਾਈਨ, ਇਹਨੇ ਮੈਨੂੰ ਸ਼ੁਰੂ ਤੋਂ ਹੀ, ਸਕੂਲ ਟਾਈਮ ਤੋਂ, ਬਹੁਤ ਬੱਚਾ ਸੀ ਜਦੋਂ ਮੈਂ ਚੌਥੀ ਕਲਾਸ 'ਚ ਸੀ, ਉਦੋਂ ਤੋਂ ਮੈਨੂੰ ਇਹਨੇ ਆਪਣੇ ਵੱਲ ਖਿੱਚਿਆ। ਅਤੇ ਮੈਨੂੰ ਲੱਗਦਾ ਕਿ ਮੇਰਾ ਪੜ੍ਹਾਈ ਨਾਲੋਂ ਜ਼ਿਆਦਾ ਫੋਕਸ, ਬੈਂਟ ਆਫ ਮਾਈਂਡ, ਮੇਰਾ ਜਿਹੜਾ ਮਾਈਂਡ ਦਾ ਟਿਲਟ ਸੀ, ਉਹ ਇੱਧਰ ਹੀ ਰਿਹਾ ਜ਼ਿਆਦਾ। ਦੇਖੋ, ਆਈਡਲ ਮੰਨਦੇ ਜਾਂ ਉਹਨਾਂ ਦਾ ਸਤਿਕਾਰ ਕਰਨ ਦਾ ਆਪਣਾ ਤਰੀਕਾ, ਪਿਆਰ ਕਰਨ ਦਾ, ਰਿਸਪੈਕਟ ਦੇਣ ਦਾ ਆਪਣਾ ਤਰੀਕਾ, ਬਟ ਮੈਨੂੰ ਇਸ ਚੀਜ਼ ਦੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਦੁਨੀਆ 'ਚ ਜੇ ਕੋਈ ਪੈਸਾ ਕਮਾ ਕੇ ਚਲਾ ਗਿਆ ਤਾਂ ਉਹਨੂੰ ਕਿਸੇ ਨੇ ਯਾਦ ਨਹੀਂ ਕੀਤਾ, ਅਮੀਰ ਪਰੇ ਤੋਂ ਪਰੇ ਪਏ ਨੇ। ਪਰ ਜੇ ਕੋਈ ਰਿਸਪੈਕਟ ਕਮਾ ਕੇ ਗਿਆ, ਨਾਮ ਕਮਾ ਕੇ ਗਿਆ, ਤਾਂ ਉਹਨੂੰ ਯਾਦ ਕੀਤਾ ਜਾਂਦਾ, ਉਹਨੂੰ ਹਮੇਸ਼ਾ ਰਿਸਪੈਕਟ ਮਿਲਦੀ ਰਹਿੰਦੀ ਹੈ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਕਿਸੇ ਲੈਵਲ 'ਤੇ ਕੋਈ ਲੋਕਾਂ ਤੋਂ ਪਿਆਰ, ਇੱਜ਼ਤ, ਮੁਹੱਬਤ, ਖਲੂਸ, ਇਹਤਰਾਮ ਜਿਹੜਾ ਉਹ ਅਰਨ ਕੀਤਾ ਔਰ ਇਹ ਮੇਰੇ ਨਾਲ ਟਰੈਵਲ ਕਰ ਰਿਹਾ ਔਰ ਮੇਰੇ ਨਾਲ ਹੀ ਜਾਏਗਾ। ਇਹ ਦੁਨੀਆ ਬਹੁਤ ਵੱਡੀ ਹੈ, ਬਹੁਤ ਵਿਸ਼ਾਲ ਹੈ ਔਰ ਇਹਦੇ ਵਿੱਚ ਬੜੇ ਬੜੇ ਕਰੈਕਟਰ, ਬਹੁਤ ਬਹੁਤ ਕਿਰਦਾਰ ਅਜੇ ਸੁਸਾਇਟੀ 'ਚ ਹੈਗੇ ਨੇ ਜਿਹੜੇ ਅਜੇ ਪੋਰਟਰੇ ਨਹੀਂ ਹੋਏ Cinema ਦੇ ਵਿੱਚ, ਸਕਰੀਨ ਦੇ ਉੱਤੇ। ਸੋ ਮੈਨੂੰ ਬਹੁਤ ਚੰਗਾ ਲੱਗੇਗਾ ਕਿ ਮੈਨੂੰ ਕਦੇ ਇੱਦਾਂ ਦੇ ਅਲੱਗ ਤਰ੍ਹਾਂ ਦੇ ਹੁਣ ਕਰੈਕਟਰ ਕਰਨ ਨੂੰ ਮਿਲਣ ਅਤੇ ਮੈਨੂੰ ਬੜੀ ਖੁਸ਼ੀ ਹੋਏਗੀ। ਅਤੇ ਮੈਂ ਰੋਜ਼ ਹੀ ਤਤਪਰ ਰਹਿੰਦਾ, ਰੋਜ਼ ਉੱਠਦਾ ਅਤੇ ਮੇਰੇ ਧਿਆਨ 'ਚ ਕੋਈ ਨਵੀਂ ਚੀਜ਼ ਕਰਨ ਦੀ ਇੱਛਾ ਹੁੰਦੀ ਹੈ। ਮੈਨੂੰ ਕੋਈ ਨਵੀਂ ਚੀਜ਼ ਆਫਰ ਹੋਵੇ, ਨਵਾਂ ਰੋਲ ਆਫਰ ਹੋਵੇ ਤਾਂ ਮੈਨੂੰ ਬਹੁਤ ਚੰਗਾ ਲੱਗੇਗਾ ਜੀ।